ਜਿਹਦੇ 'ਚ ਮੈਂ ਆ ਜਾਂਦੀ ਹੈ, ਮੈਂ ਐਡਾ ਵੱਡਾ, ਮੈਂ ਪਾਰਟੀ ਤੋਂ ਵੱਡਾ ਹੈ। ਮੈਂ ਇਹਨੂੰ ਦੱਸਣਾ ਚਾਹਣਾ, ਸੁਖਬੀਰ ਸਿੰਘ ਬਾਦਲ ਵੀ ਪਾਰਟੀ ਨੂੰ ਛੱਡ ਦੇਣਾ, ਸੁਖਬੀਰ ਸਿੰਘ ਬਾਦਲ ਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਉਣਾ ਕਿਸੇ ਨੇ। ਆ ਸਾਰੀ ਤਾਕਤ ਸ਼੍ਰੋਮਣੀ ਅਕਾਲੀ ਦਲ ਦੀ ਹੈ। ਤੁਹਾਡੇ ਆ ਜਿਹੜੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਮਨਪ੍ਰੀਤ ਅਯਾਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੇਰੇ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਹੈ, ਅਕਾਲੀ ਦਲ ਕਰਕੇ ਬਣਿਆ ਹੈ। ਅੱਜ ਉਹ ਕਰੋੜਪਤੀ ਬਣਿਆ ਹੈ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ ਹੈ। ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਹੈ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ।